ਹਾਈਕਮਾਨ, ਭਾਜਪਾ ਹਾਈਕਮਾਨ ਆਪਣੇ ਨੁਕਤੇ ਤੋਂ ਦੇਖੇਗੀ ਕਿ ਅਮਰਿੰਦਰ ਸਿੰਘ ਕੀ ਬੀਜੇਪੀ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਬੋਲ ਰਹੇ ਨੇ, ਬੀਜੇਪੀ ਦੀ ਫਿਕਰਮੰਦੀ 'ਚੋਂ ਬੋਲ ਰਹੇ ਨੇ ਕਿ ਆਪਣੀ ਅਣਦੇਖੀ ਦੇ ਦੁੱਖ 'ਚੋਂ ਬੋਲ ਰਹੇ ਨੇ, ਕੀ ਉਹ ਫਿਰ ਪਾਸਾ ਪਲਟਣਾ ਚਾਹੁੰਦੇ ਨੇ, ਫਿਰ ਉਹ ਪਾਰਟੀ ਬਦਲਣਾ ਚਾਹੁੰਦੇ ਨੇ, ਕੀ ਸੰਕੇਤ ਨੇ, ਉਹਨਾਂ ਨੇ ਆਪਣਾ ਅੰਦਾਜ਼ਾ ਲਾਉਣਾ। ਪਰ ਉਹਨਾਂ ਦੇ ਇਸ ਬਿਆਨ ਨੇ ਸਭ ਤੋਂ ਪਹਿਲਾਂ ਫਿਕਰ 'ਚ ਪਾਇਆ ਸੱਤਾਧਾਰੀ ਧਿਰ ਨੂੰ। ਹਰਪਾਲ ਚੀਮਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਇਸ ਮਸਲੇ ਤੇ। ਤੁਸੀਂ ਦੇਖੋ ਕਿ ਇੱਕ ਪਾਰਟੀ ਦਾ ਲੀਡਰ ਆਪਣੀ ਪਾਰਟੀ ਨੂੰ ਲੈ ਕੇ ਤੇ ਆਪਣੇ ਪੁਰਾਣੇ ਪਾਰਟੀ ਦੇ ਭਾਈਵਾਲਾਂ ਨੂੰ ਲੈ ਕੇ, ਮਤਲਬ ਹੁਣ ਤਾਂ ਅਗਲਾ ਬੀਜੇਪੀ ਦੇ ਲੀਡਰ ਹੈ ਨਾ, ਚਾਹੇ ਕਾਂਗਰਸ ਚੋਂ ਆਇਆ ਹੋਵੇ, ਉਹਨਾਂ ਦੇ ਉੱਤੇ ਗੱਲ ਕਰ ਰਿਹਾ ਤੇ ਪ੍ਰੈਸ ਕਾਨਫਰੰਸ ਕਰ ਰਹੀ ਹੈ ਸਰਕਾਰ, ਸੱਤਾਧਾਰੀ ਧਿਰ। ਇੱਥੋਂ ਹਿਸਾਬ ਲਾਓ ਕਿ ਇਹਦਾ ਮਤਲਬ ਉਸ ਗੱਲ ਦਾ ਕਿਤੇ ਨਾ ਕਿਤੇ ਔਰਾ ਇੱਥੇ ਤੱਕ ਮਾਰ ਕਰਦਾ ਕਿ ਸਰਕਾਰ ਨੂੰ ਫਿਕਰ ਪੈਂਦੀ, ਕਿਉਂਕਿ ਅਕਾਲੀ ਦਲ ਤੁਹਾਨੂੰ ਤਰਨ ਤਾਰਨ ਦੀ ਜਿਮਨੀ ਚੋਣ 'ਚ ਚੁਣੌਤੀ ਦਿੰਦਾ ਤੇ ਉਸ ਚੁਣੌਤੀ ਦਾ ਅਸਰ ਤੁਸੀਂ ਹੁਣ ਤੱਕ ਕਬੂਲਦੇ ਫਿਰਦੇ ਹੋ ਕਿ ਤੁਸੀਂ ਕੰਚਨਪ੍ਰੀਤ ਦੇ ਮਾਮਲੇ 'ਚ ਜਿਹੋ ਜਿਹੀ ਵਧੀਕੀ ਕਰ ਰਹੇ ਹੋ, ਉਸ ਮਾਮਲੇ 'ਚ ਤੁਸੀਂ ਫਜ਼ੀਹਤ ਵੀ ਕਰਾ ਰਹੇ ਹੋ। ਤੇ ਇਸੇ ਲਈ ਅਮਰਿੰਦਰ ਸਿੰਘ ਦਾ ਉਸ ਦੌਰਾਨ ਹੀ ਇਹ ਬਿਆਨ ਕਿ ਅਕਾਲੀ ਭਾਜਪਾ ਗੱਠਜੋੜ, ਇਹਦਾ ਮਤਲਬ ਸਰਕਾਰ ਨੂੰ ਫਿਕਰ ਤਾਂ ਪਾਉਂਦਾ ਹੈ ਕਿ ਜੇ ਗੱਠਜੋੜ ਹੋਇਆ ਤਾਂ ਸਾਡੇ ਲਈ ਕੀ ਚੁਣੌਤੀ ਵੱਧ ਸਕਦੀ ਹੈ, ਕੀ ਗੱਠਜੋੜ ਮੁਸ਼ਕਲ ਖੜ੍ਹੀ ਕਰ ਸਕਦਾ ਹੈ ਸੱਤਾਧਾਰੀ ਧਿਰ ਲਈ।